ਕਾਲੇ ਕਾਨੂੰਨ ਬੰਦ ਕਰੋ, ਕਾਲੇ ਕਾਨੂੰਨ ਬੰਦ ਕਰੋ, ਕਾਲੇ ਕਾਨੂੰਨ ਬੰਦ ਕਰੋ, ਕਾਲੇ ਕਾਨੂੰਨ ਬੰਦ ਕਰੋ। ਸਾਡੇ ਹੱਕ, ਸਾਡੇ ਹੱਕ। ਆਉਣ ਵਾਲੇ ਸਮੇਂ ਦੇ ਵਿੱਚ ਪੱਚੀ ਤਰੀਕ ਤੋਂ ਲਾਗੂ ਕਰਨ ਜਾ ਰਿਹਾ ਸਾਡੇ ਤੇ, ਤੇ ਇਸ ਕਰਕੇ ਇਹਨਾਂ ਨੂੰ ਲਾਗੂ ਹੋਣ ਤੋਂ ਪਹਿਲਾਂ ਰੱਦ ਨਾ ਕਰਵਾਏ ਤੇ ਆਪਾਂ ਬਹੁਤ ਘਾਟੇ 'ਚ ਚੱਲ ਜਾਂਗੇ। ਜਿਹੜਾ ਗ੍ਰੀਨ ਡੈਲਟਾ ਵਾ, ਉਹ ਬਿਲਕੁਲ ਖਤਮ। ਉਹਨਾਂ ਨੇ ਦੇਖਿਆ ਨਹੀਂ, ਚੱਕਿਆ ਨਹੀਂ, ਉਹਨਾਂ ਟਰੱਕ ਵਾਲਾ ਡਰਾਈਵਰ ਕੱਢਿਆ ਤੇ ਉਹਦੀ ਉਹ ਤਾਰੀ ਲਾਈ ਜਿਹੜੀ ਯਾਰ ਆਪਣਾ ਲਾ। ਉਹ ਕਹਿੰਦਾ, ਯਾਰ ਜੇ ਮੇਰੀ ਗੱਡੀ 'ਚ ਮੇਰੀ ਕੋਈ ਏਦਾਂ ਦਾ ਹੋ ਜਾਂਦਾ ਆ ਜਾਣੇ ਅਣਜਾਣੇ 'ਚ, ਤੇ ਉਹ ਮੇਰਾ ਵੀਰ ਘਰ ਵੇਚ ਕੇ ਸੱਤ ਲੱਖ ਰੁਪਇਆ ਗੌਰਮੈਂਟ ਨੂੰ ਜੁਰਮਾਨਾ ਦੇ ਦੂਗਾ। ਠੀਕ ਹੈ ਜੀ, ਤੇ ਦਸ ਸਾਲ ਲਈ ਅੰਦਰ ਚਲੇ ਗਿਆ। ਜਿਹੜਾ ਉਹਦਾ ਪਰਿਵਾਰ ਆ ਮਗਰ, ਉਹਦੇ ਦਵਾਈਆਂ ਖਾ ਕੇ ਜ਼ਹਿਰ ਖਾ। ਸੈਂਟਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਨਰਿੰਦਰ ਮੋਦੀ ਮੁਰਦਾਬਾਦ, ਨਰਿੰਦਰ ਮੋਦੀ ਮੁਰਦਾਬਾਦ, ਨਰਿੰਦਰ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਫਿਰ ਦੁਬਾਰਾ ਜਿਹੜਾ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ ਕੀ ਹੈਗਾ ਵਾਰ-ਵਾਰ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਵਾਰ-ਵਾਰ ਜੀ ਸਾਡਾ ਰੋਸ ਪ੍ਰਦਰਸ਼ਨ ਕਰਨ ਦਾ ਇਹ ਆ, ਦਾਸ ਹਰਜੀਤ ਸਿੰਘ ਸਾਬੀ, ਯੂਨਾਈਟਿਡ ਟ੍ਰੇਡ ਯੂਨੀਅਨ ਪੰਜਾਬ ਸਕੱਤਰ, ਅੱਜ ਆਪਣੀ ਟੀਮ ਲੈ ਕੇ ਅਸੀਂ ਢਿੱਲਵਾਂ ਟੋਲ ਪਲਾਜ਼ਾ ਤੇ ਪਹੁੰਚੇ ਆ। ਸਾਡਾ ਰੋਸ ਪ੍ਰਦਰਸ਼ਨ ਕਰਨ ਦਾ ਇਹ ਇਹ ਮੁੱਦਾ ਆ ਕਿ ਜਿਹੜੇ ਸੈਂਟਰ ਗਵਰਨਮੈਂਟ ਨੇ ਕਾਲੇ ਕਾਨੂੰਨ ਡਰਾਈਵਰ ਭਾਈਚਾਰੇ ਤੇ ਲਾਏ ਨੇ, ਉਹਨਾਂ ਨੂੰ ਰੱਦ ਕਰਾਉਣ ਲਈ ਅਸੀਂ ਅੱਜ ਸਮੇਂ-ਸਮੇਂ ਸਿਰ ਸਰਕਾਰ ਨੂੰ ਜਗਾਉਣ ਵਾਸਤੇ ਅਸੀਂ ਇਕੱਠੇ ਹੋਏ ਆ। ਜਿਹੜੇ ਇਹਨਾਂ ਨੇ ਕਾਲੇ ਕਾਨੂੰਨ ਦਸ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਈਆ ਜੁਰਮਾਨਾ ਜੇ ਕੋਈ ਡਰਾਈਵਰ ਵੀਰ ਤੋਂ ਅਣਹੋਣੀ ਘਟਨਾ ਹੋ ਜਾਂਦੀ ਆ। ਡਰਾਈਵਰ ਤੇ ਕਿਦਾਂ ਦਾ ਵਾ ਵੀ ਆਪਣੇ ਗੱਡੀ ਦੇ ਟਾਇਰ ਥੱਲੇ ਕੀੜੀ ਹੋਰ ਚੀਜ਼ਾਂ ਆਉਣ ਤੋਂ ਗੁਰੇਜ਼ ਕਰਦਾ, ਪਰ ਇਹਨਾਂ ਨੇ ਇਹ ਨਹੀਂ ਸੋਚਿਆ ਵੀ ਡਰਾਈਵਰ ਕਿਤੇ ਜਾਣਬੁੱਝ ਕੇ ਐਕਸੀਡੈਂਟ ਕਰਦੇ ਨੇ, ਇਹਨਾਂ ਦਾ ਕਿਸੇ ਨਾਲ ਵੈਰ ਵਿਰੋਧ ਥੋੜ੍ਹੀ ਆ। ਇਹ ਤਾਂ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਚੱਲਦੇ ਨੇ, ਘਰੋਂ ਘਰੀ ਹਰ ਇੱਕ ਦੇ ਚੀਜ਼ ਪਹੁੰਚਾਉਂਦੇ ਨੇ। ਪਰ ਸੈਂਟਰ ਗੌਰਮੈਂਟ ਨੇ, ਮੋਦੀ ਸਰਕਾਰ ਨੇ ਸਾਡੇ ਤੇ ਐਡਾ ਤਗੜਾ ਜਿਹੜਾ ਆ ਆਹ ਕਾਨੂੰਨ ਥੋਪਤਾ ਕਿ ਅਸੀਂ ਇਹਦੇ ਵਿੱਚ ਇੰਨੇ ਕੁ ਪਰੇਸ਼ਾਨ ਹੋ ਗਏ ਆ ਵੀ ਦਿਨ ਤੋਂ ਦਿਨ ਸਾਨੂੰ ਜਿਹੜਾ ਪ੍ਰੋਟੈਸਟ ਕਰਨ ਰੋਡ ਤੇ ਉਤਰਨਾ ਪੈ ਰਿਹਾ ਵਾ। ਅੱਜ ਵੀ ਅਸੀਂ ਸੈਂਟਰ ਗੌਰਮੈਂਟ ਨੂੰ ਬੇਨਤੀ ਕਰਦੇ ਆ ਵੀ ਜੇ ਸਾਡੇ ਕਾਨੂੰਨ ਨਾ ਬੰਦ ਰੱਦ ਕੀਤੇ ਤੇ ਅਸੀਂ ਸਮੇਂ-ਸਮੇਂ ਦੇ ਸਿਰ ਫਿਰ ਸਾਨੂੰ ਕੋਈ ਵੱਡਾ ਸੰਘਰਸ਼ ਉਲੀਕਣਾ ਪਊਗਾ, ਪਰ ਅਸੀਂ ਇਹ ਕਾਨੂੰਨ ਲਾਗੂ ਨਹੀਂ ਹੋਣ ਦੇਵਾਂਗੇ।
ਜਿਹੜੇ ਕਾਨੂੰਨ ਲਾਗੂ ਸਾਰਿਆਂ ਵਾਸਤੇ, ਪਰ ਤੁਸੀਂ ਵੀ ਕਿਉਂ ਇਹ ਸੜਕਾਂ ਦੇ ਉੱਤਰ ਰਹੇ?
ਇਹ ਕਾਨੂੰਨ ਸਾਰਿਆਂ ਲਈ ਲਾਗੂ ਆ ਜੀ। ਦੇਖੋ, ਕੋਈ ਕਿਸੇ ਨਾ ਕਿਸੇ ਨੂੰ ਤਾਂ ਆਵਾਜ਼ ਸਾਨੂੰ ਤਾਂ ਉਠਾਉਣੀ ਪਊਗੀ ਨਾ। ਸਾਡੇ ਤੇ ਜ਼ਿਆਦੇ ਨੇ, ਕੀ ਕਰਦੇ ਨੇ, ਜੇ ਕਿਤੇ ਸਾਡੀ ਗੱਡੀ ਨਾਲ ਮਾੜੀ ਮੋਟੀ ਕਿਸੇ ਦੀ ਗੱਡੀ ਲੱਗ ਜਾਂਦੀ ਹੈ ਤਾਂ ਉਹ ਬੰਦੇ ਨੂੰ ਪਤਾ ਵੀ ਨਹੀਂ ਹੁੰਦਾ ਵੀ ਕੀ ਹੋਇਆ ਕੀ ਨਹੀਂ। ਉਹ ਸਾਡੇ ਡਰਾਈਵਰ ਵੀਰ ਦੇ ਆਣ ਕੇ ਚਪੇੜਾਂ ਮਾਰ ਜਾਂਦੇ ਨੇ, ਉਹਨੂੰ ਇੰਨਾ ਕੁ ਬੁਰਾ ਕੁੱਟ ਜਾਂਦੇ, ਕਈ ਵੀ ਕਈਆਂ ਡਰਾਈਵਰ ਵੀਰਾਂ ਦੀ ਤੇ ਮੌਕੇ ਤੇ ਕੁੱਟ-ਕੁੱਟ ਕੇ ਡੈਥ ਵੀ ਹੋ ਚੁੱਕੀ ਹੈ। ਪਰ ਇਹਨਾਂ ਨੇ ਇਹਨਾਂ ਚੀਜ਼ਾਂ ਨੂੰ ਗੌਰ ਨਹੀਂ ਕੀਤਾ। ਸਾਡੇ ਤੇ ਕਾਨੂੰਨ ਤੌਰ ਤੇ ਇਹ ਤੇ ਵੀ ਕੋਈ ਕਾਨੂੰਨ ਲਾਗੂ ਕੀਤਾ ਵੀ ਜੇ ਕੋਈ ਕਿਸੇ ਵੀਰ ਤੇ ਵੀ ਕਿਸੇ ਦੇ ਨਾਲ ਇਹਦਾ ਕੁੱਟਮਾਰ ਹੁੰਦੀ ਆ ਤਾਂ ਉਹਨੂੰ ਜਿਹੜੇ ਕੁੱਟਮਾਰ ਕਰਨ ਵਾਲੇ ਵਿਅਕਤੀ ਆ ਉਹਨਾਂ ਤੇ ਕੋਈ ਸਜ਼ਾ ਲਾਗੂ ਕੀਤੀ ਜਾਵੇ, ਕੋਈ ਕਾਨੂੰਨ ਲਾਗੂ ਕੀਤਾ ਜਾਵੇ। ਪਰ ਇਹਨਾਂ ਨੇ ਉਹ ਚੀਜ਼ ਨਹੀਂ ਸੋਚੀ, ਪਰ ਸਾਡੇ ਤੇ ਕਾਨੂੰਨ ਥੋਪਦੇ ਨੇ। ਅਸੀਂ ਇਸ ਚੀਜ਼ ਤੇ ਵਿਰੋਧ ਕਰਦੇ ਹਾਂ ਤੇ ਵਿਰੋਧ ਕਰਦੇ ਰਵਾਂਗੇ ਜਿੰਨਾ ਚਿਰ ਸਾਡੀ ਸੁਣਵਾਈ ਨਹੀਂ ਹੁੰਦੀ, ਇਹ ਕਾਨੂੰਨ ਰੱਦ ਨਹੀਂ ਹੁੰਦੇ।
ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਕਾਲੇ ਕਾਨੂੰਨ ਇਹਨਾਂ ਨੇ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਜੁਰਮਾਨਾ ਆ, ਇਹਨਾਂ ਨੂੰ ਪੂਰੇ ਤੌਰ ਤੇ ਰੱਦ ਕੀਤਾ ਜਾਵੇ ਤੇ ਜਿਹੜਾ ਡਰਾਈ- ਡਰਾਈਵਰੀ ਲਾਇਸੈਂਸ ਆ, ਉਹ ਤੇ ਦਸ ਲੱਖ ਦੀ ਇੱਕ ਪਾਲਿਸੀ ਬਣਾਈ ਜਾਵੇ ਵੀ ਜੇ ਕੋਈ ਡਰਾਈਵਰ ਵੀਰ ਨੂੰ ਕੋਈ ਗੱਲਬਾਤ ਹੋ ਜਾਂਦੀ ਆ ਐਕਸੀਡੈਂਟ ਦੌਰਾਨ ਜਾਂ ਉੱਦਾਂ ਵੀ, ਤੇ ਉਹਦੇ ਪਰਿਵਾਰ ਨੂੰ ਕੋਈ ਮੁੱਢਲੀ ਸਹਾਇਤਾ ਮਿਲ ਸਕੇ।
ਅ, ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਆਉਣ ਵਾਲੇ ਦਿਨਾਂ 'ਚ ਕੀ ਤੁਹਾਡਾ ਸਟੈਪ ਹੈਗਾ?
ਦੇਖੋ ਜੀ, ਆਉਣ ਵਾਲੇ ਸਮੇਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਯੂਨਾਈਟਿਡ ਟ੍ਰੇਡ ਯੂਨੀਅਨ ਪੂਰੀ ਪੰਜਾਬ ਮੀਟਿੰਗ ਕਰਕੇ ਕੋਈ ਵੱਡਾ ਸੰਘਰਸ਼ ਉਲੀਕੂਗੀ, ਜਿਹਦੇ ਵਿੱਚ ਅਸੀਂ ਕੋਈ ਹਾਈਵੇ ਵੀ ਬੰਦ ਕਰ ਸਕਦੇ ਆ ਤੇ ਦਿੱਲੀ ਦਾ ਵੀ ਰੋਕ ਕਰ ਸਕਦੇ ਆ, ਜੇ ਸੈਂਟਰ ਸਰਕਾਰ ਨੇ ਸਾਡੀਆਂ ਨਹੀਂ ਮੰਗੀਆਂ ਮੰਨਾ ਮੰਗਾਂ ਨਹੀਂ ਮੰਗੀਆਂ। ਤਾਂ ਜਿਹੜੀ ਪੰਜਾਬ ਗੌਰਮੈਂਟ ਆ, ਉਹਨੂੰ ਅਸੀਂ ਇੰਨੇ ਕੁ ਮੰਗ ਪੱਤਰ ਦੇ ਚੁੱਕੇ ਆ, ਇੰਨੇ ਕੁ ਕਹਿ ਚੁੱਕੇ ਆ। ਭਗਵੰਤ ਸੀ ਸੀਐਮ ਭਗਵੰਤ ਮਾਨ ਨੇ ਸਾਡਾ ਇੰਨਾ ਕੁ ਬੁਰਾ ਹਾਲ ਕਰਤਾ, ਪਹਿਲਾਂ ਜਗਾੜੂ ਰੇਹੜੀਆਂ ਨੂੰ ਖੁੱਲ੍ਹ ਦੇ ਕੇ ਤੇ ਮਿਨੀ ਟਰਾਂਸਪੋਰਟ ਬਿਲਕੁਲ ਹੀ ਖਤਮ ਕਰਤੀ। ਹੁਣ ਰਹਿੰਦਾ ਖੁੰਦਾ ਸੈਂਟਰ ਗਵਰਨਮੈਂਟ ਨੇ ਸਾਡੇ ਤੇ ਕਾਨੂੰਨ ਲਾਗੂ ਕਰਕੇ ਤੇ ਸਾਡਾ ਜਿਹੜਾ ਨੁਕਸਾਨ ਸੀ ਉਹ ਕਰਤਾ। ਅਸੀਂ ਸੈਂਟਰ ਸਰਕਾਰ ਨੂੰ ਵੀ ਤੇ ਭਗਵੰਤ ਮਾਨ ਨੂੰ ਵੀ ਕਹਿੰਦੇ ਆ ਵੀ ਜੇ ਤੁਸੀਂ ਇਹ ਸਾਡੇ ਹੱਲ ਨਹੀਂ ਕੀਤੇ ਤੇ ਸਾਨੂੰ ਕੋਈ ਵੱਡਾ ਸੰਘਰਸ਼, ਫਿਰ ਅਸੀਂ ਬਿਲਕੁਲ ਜਿਹੜੀ ਆਲ ਟਰਾਂਸਪੋਰਟ ਆ ਉਹ ਬੰਦ ਕਰ ਦਿਆਂਗੇ। ਕੋਈ ਕਾਰ, ਕੋਈ ਬੱਸ ਕੋਈ ਨਹੀਂ ਰੋਡ ਤੇ ਚੜ੍ਹਨ ਦੇਵਾਂਗੇ, ਭਾਵੇਂ ਸਾਨੂੰ ਕੁਝ ਵੀ ਕਰਨਾ ਪਵੇ।